ਅਚਾਨਕ, ਕਿਉਂਕਿ ਕੱਲ੍ਹ ਚੰਡੀਗੜ੍ਹ 'ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ, ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਚੰਡੀਗੜ੍ਹ 'ਚ ਇੱਕ ਅੰਦੋਲਨ ਦੀ। ਤੁਹਾਨੂੰ ਯਾਦ ਹੋਏਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ ਤੇ, ਫੈਡਰਲ ਸਟਰਕਚਰ ਤੇ, ਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ। ਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਤੇ ਫਿਰ ਜਲਦੀ ਐਸਕੇਐਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ।
ਇਸ ਮਸਲੇ ਤੋਂ ਸਟਾਰਟ ਕਰਕੇ।
ਇਹਨਾਂ ਮਸਲਿਆਂ ਦੇ ਉੱਤੇ, ਚੰਡੀਗੜ੍ਹ ਦਾ ਮਸਲਾ, Punjab ਯੂਨੀਵਰਸਿਟੀ ਦਾ ਮਸਲਾ, ਫੈਡਰਲ ਸਟਰਕਚਰ ਦਾ ਮਸਲਾ ਤੇ Punjab ਦੇ ਪਾਣੀਆਂ ਦਾ ਮਸਲਾ।
ਜ਼ਮੀਨ, Punjab ਯੂਨੀਵਰਸਿਟੀ, ਪਾਣੀ
ਔਰ ਮੈਂ ਸਮਝਦਾ ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਜਿਹੜੀਆਂ latest ਰਿਪੋਰਟਸ ਆਈਆਂ, Punjab ਦਾ ਟੋਟਲ ਪਾਣੀ ਕੈਂਸਰਸ ਹੋ ਗਿਆ, ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ।
ਮੀਟਿੰਗ ਬੁਲਾਈ ਹੈ। ਇੱਕ ਬੜਾ ਅੰਦੋਲਨ
ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕਵਾਫਾਇਰ ਵਿੱਚ ਜਾਣ ਵਾਲੇ ਹਾਂ।
ਤਿਆਰੀ
ਦੂਜੇ ਐਕਵਾਫਾਇਰ ਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਕੈਂਸਰਸ ਹੈ। ਤੀਸਰੇ ਐਕਵਾਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਹਾਂ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ latest, ਉਹਦੇ 'ਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ। ਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ Punjab ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ, ਔਰ ਕੇਂਦਰ ਵਿੱਚ ਜਿਹੜੇ ਮਰਜ਼ੀ ਹੁਕਮਰਾਨ ਹੋਣ, ਉਹਨਾਂ ਨੇ Punjab ਨਾਲ ਕਦੇ ਭਲੀ ਕੀਤੀ ਨਹੀਂ। Punjab ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ, Punjab ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ, ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ Punjab ਦੀ ਵੰਡ ਹੋਈ ਸੀ। ਉਦੋਂ Punjab ਛਾਂਗਿਆ ਗਿਆ, ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ, ਹਰਿਆਣਾ ਕੱਢ ਦਿੱਤਾ ਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜੇਸ਼ਨ ਹੋਈ ਹੈ, ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੱਭਣਗੇ ਵਿਦਇਨ 5 ਇਅਰਸ ਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ, ਉਦੋਂ ਤੱਕ ਉਹ ਚੰਡੀਗੜ੍ਹ ਟਿਕੇ ਰਹਿਣਗੇ। ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ, ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇੜਕਾ ਖੜ੍ਹਾ ਕਰ ਦਿੱਤਾ।
बनाया गया प्रस्ताव राजधानी बनाएंगे उन्होंने नहीं किया।
ਤੋ ਮੈਂ ਸਮਝਦਾ ਵੀ ਸਾਡੇ ਪੋਲੀਟੀਕਲ ਲੋਕਾਂ ਦਾ ਫਿਰ ਦੋਸ਼ ਹੈ। ਜਿਸ ਤਰ੍ਹਾਂ ਇਹ ਗੱਲ ਜਦੋਂ ਚੱਲੀ ਸੀ, ਸਾਡੇ ਮੁੱਖ ਮੰਤਰੀ ਨੂੰ ਜਾਂ ਤਾਂ ਉਹਨੂੰ ਸਮਝ ਦੀ ਘਾਟ ਹੈ ਜਾਂ ਕੋਈ ਉਹਦੇ ਤੇ ਦਬਾਅ ਹੋਏਗਾ, ਜਿਹੜਾ ਉਹਨੇ ਕਿਹਾ ਵੀ ਚਲੋ ਜੀ ਇਹਨਾਂ ਨੂੰ ਵੀ ਦੇ ਦਿਓ ਜ਼ਮੀਨ, ਸਾਨੂੰ ਵੀ ਦੇ ਦਿਓ। ਉਹਦੀ ਡਿਊਟੀ ਸੀ, ਉਹ ਕਹਿੰਦਾ ਵੀ ਚੰਡੀਗੜ੍ਹ Punjab ਦਾ, Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇੱਥੇ ਅਸੀਂ ਜਗ੍ਹਾ ਇਹਨਾਂ ਨੂੰ ਨਹੀਂ ਦੇ ਸਕਦੇ, ਬਹੁਤ ਦੇਰ ਤੋਂ ਬੈਠੇ ਆ, ਇਹ ਆਪਣੀ ਰਾਜਧਾਨੀ ਵਾਸਤੇ ਜਗ੍ਹਾ ਲੱਭਣ, ਕਿਤੇ ਹਰਿਆਣੇ ਦੇ ਵਿੱਚ ਜਿੱਥੇ ਚਾਹੁੰਦੇ ਆ ਉੱਥੇ ਆਪਣੀ ਰਾਜਧਾਨੀ ਬਣਾਉਣ। ਪਰ ਇਹਦੀ ਬਜਾਏ ਕਿਉਂਕਿ ਇਹਨੇ ਕਹਿ ਦਿੱਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਾਨੂੰ ਵੀ ਜਗ੍ਹਾ ਦੇ ਦਿਓ, ਅਸੀਂ ਵੀ ਆਪਣੀ ਹੋਰ ਬਣਾ ਲਾਂਗੇ, ਉਹਨਾਂ ਨੂੰ ਵੀ ਜਗ੍ਹਾ ਦੇ ਦਿਓ। ਹੁਣ ਉਹਨਾਂ ਨੇ ਇੱਥੇ ਜਗ੍ਹਾ ਲੈਣ ਵਾਸਤੇ 12 ਏਕੜ ਜ਼ਮੀਨ ਉਹ ਪੰਚਕੂਲੇ 'ਚ ਦੇ ਰਹੇ ਨੇ, ਤੇ ਜੇ ਉਹਨਾਂ ਦਾ ਹੱਕ ਹੁੰਦਾ ਤਾਂ ਉਹਨਾਂ ਨੂੰ 12 ਏਕੜ ਦੇਣ ਦੀ ਲੋੜ ਨਹੀਂ ਸੀ, ਕਿਉਂਕਿ ਚੰਡੀਗੜ੍ਹ Punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਇਸ ਕਰਕੇ Punjab ਦਾ ਇਹਦੇ 'ਤੇ ਹੱਕ ਹੈ। ਬਣੀ ਉਹ ਚੰਡੀਗੜ੍ਹ Punjab ਦੀ ਰਾਜਧਾਨੀ ਵਜੋਂ ਸੀ। ਆਜ਼ਾਦੀ ਤੋਂ ਬਾਅਦ ਸਾਡੀ ਰਾਜਧਾਨੀ ਸ਼ਿਮਲਾ ਹੁੰਦੀ ਸੀ, ਸ਼ਿਮਲੇ ਤੋਂ ਚੰਡੀਗੜ੍ਹ ਸ਼ਿਫਟ ਕੀਤੀ, ਤੇ ਹੁਣ ਇਹ ਰਾਜਧਾਨੀ ਨੂੰ ਵੀ ਸਾਡੇ ਕੋਲੋਂ ਪਰਮਨੈਂਟਲੀ ਖੋਹਣਾ ਚਾਹੁੰਦਾ ਕੇਂਦਰ। ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਤ ਨੇ, ਇਹਦੇ 'ਤੇ ਕੁਝ ਕਰਨ ਲਈ ਤਿਆਰ ਨਹੀਂ। ਤੋ ਮੈਂ ਤੁਹਾਡੇ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਤੇ ਹੁਣ ਹੋਰ ਧੱਕਾ ਨਹੀਂ ਚੱਲਣਾ। ਅਸੀਂ ਐਸਕੇਐਮ ਦੀ ਮੀਟਿੰਗ ਬਹੁਤ ਜਲਦ ਬੁਲਾ ਕੇ ਫੈਸਲਾ ਕਰਕੇ ਦਸੰਬਰ ਵਿੱਚ ਕੋਈ ਡੇਟ ਫਿਕਸ ਕਰਕੇ ਅਸੀਂ ਆਪਣੇ ਮੁੱਦਿਆਂ ਦੇ ਉੱਤੇ, ਪਾਣੀਆਂ ਦੇ ਮੁੱਦੇ 'ਤੇ, ਫੈਡਰਲ ਸਟਰਕਚਰ ਦੇ ਮੁੱਦੇ 'ਤੇ, Punjab ਯੂਨੀਵਰਸਿਟੀ ਦੇ ਮੁੱਦੇ 'ਤੇ, ਇਹਨਾਂ ਮੁੱਦਿਆਂ 'ਤੇ, ਡੈਮ ਸੇਫਟੀ ਐਕਟ ਦੇ ਮੁੱਦੇ 'ਤੇ ਤੇ ਐਮਐਸਪੀ ਦੇ ਮੁੱਦੇ 'ਤੇ ਅਸੀਂ ਇੱਥੇ ਚੰਡੀਗੜ੍ਹ ਵਿੱਚ ਕੋਈ ਅੰਦੋਲਨ ਵੱਡਾ ਸ਼ੁਰੂ ਕਰਨ ਵਾਲੇ ਹਾਂ। ਉਹਦੀ ਡੇਟ ਜਲਦੀ ਤੁਹਾਨੂੰ ਦੱਸ ਦਿੱਤੀ ਜਾਊਗੀ ਜਿੱਦਣ ਐਸਕੇਐਮ ਦੀ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋਈ ਤਾਂ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਟੋਟਲ ਫੇਲਿਅਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੀ ਹੈ। ਜਿਹੜਾ ਵੀ ਰਾਜ ਭਾਗ 'ਚ ਹੁੰਦਾ ਉਹ ਆਪਣਾ ਸੱਤਾ ਦਾ ਸੁੱਖ ਮਾਣਦਾ, Punjab ਦੀ ਕਿਸੇ ਨੂੰ ਚਿੰਤਾ ਨਹੀਂ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਸ ਵਾਰੀ ਖੱਜਲ ਖੁਆਰ ਕੀਤਾ ਕਿਸਾਨਾਂ ਨੂੰ ਪੈਡੀ ਦੀ ਪ੍ਰੋਕਿਉਰਮੈਂਟ ਵਿੱਚ, ਇੱਦਾਂ ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਹੋਇਆ। ਔਰ ਹਾਲੇ ਤੱਕ 31 ਅਕਤੂਬਰ ਤੱਕ ਪ੍ਰੋਕਿਉਰਮੈਂਟ ਕੰਪਲੀਟ ਹੋ ਜਾਂਦੀ ਹੈ। ਜੋ ਮਾੜਾ ਮੋਟਾ ਕੋਈ ਪਛੇਤੀ ਰਹਿ ਜਾਂਦੀ ਹੈ ਜੀਰੀ, ਉਹ ਨਵੰਬਰ ਦੇ ਪਹਿਲੇ ਹਫ਼ਤੇ 'ਚ ਕੰਪਲੀਟ ਹੋ ਜਾਇਆ ਕਰਦੀ ਸੀ। ਹਾਲੇ ਤੱਕ ਪ੍ਰੋਕਿਉਰਮੈਂਟ ਕੰਪਲੀਟ ਨਹੀਂ ਹੋਈ। ਮੈਨੂੰ ਲੱਗਦਾ ਨਵੰਬਰ ਦਾ ਮਹੀਨਾ ਸਾਰਾ ਫਿਰ ਇਹਦੇ 'ਚ ਲੰਘ ਜਾਣਾ। ਔਰ ਇੱਕ ਰੇੜਕਾ ਹੋਰ ਜਿਹੜਾ ਕੇਂਦਰ ਨੇ ਹੀ ਪਾਇਆ ਹੋਇਆ, ਤੁਹਾਡੀ ਜਾਣਕਾਰੀ ਲਈ, ਮੈਂ ਮੀਡੀਆ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਅੱਜ ਤੋਂ 7-8 ਸਾਲ ਪਹਿਲਾਂ 22 ਮੋਇਸਚਰ ਤੱਕ ਅਲਾਊਡ ਹੁੰਦਾ ਸੀ ਝੋਨਾ ਖਰੀਦਣਾ, ਔਰ ਉਦੋਂ ਉਹਨਾਂ ਨੂੰ ਮਿਲਰਸ ਨੂੰ 2% ਡਰਾਈਏਜ ਦੇਣੀ ਪੈਂਦੀ ਸੀ। ਉਹ ਆਪਣੀ ਡਰਾਈਏਜ ਬਚਾਉਣ ਖਾਤਰ ਉਹਨਾਂ ਨੇ 1-1% ਹਰ ਸਾਲ ਘਟਾਉਂਦੇ ਚਲੇ ਗਏ, ਅੱਜ 17% 'ਤੇ ਆ ਗਏ।
ਤੇ ਹੁਣ ਜਿੰਨਾ ਮੋਇਸਚਰ ਨਮੀ ਵਾਤਾਵਰਨ ਵਿੱਚ ਹੈ, ਕਿਸੇ ਵੀ ਕੀਮਤ ਤੇ 17% ਮੋਇਸਚਰ ਵਾਲਾ ਝੋਨਾ ਆਉਣ ਦੀ ਸੰਭਾਵਨਾ ਨਹੀਂ। ਇਹ ਮੋਇਸਚਰ ਕੰਟੈਂਟ ਦੇ ਨਾਂ ਤੇ Punjab ਦੇ ਕਿਸਾਨਾਂ ਨੂੰ ਬਹੁਤ ਖੱਜਲ ਖੁਆਰ ਕੀਤਾ ਗਿਆ, ਬਹੁਤ ਲੁੱਟਿਆ ਗਿਆ ਔਰ ਇਹ ਸਾਰੀ ਸਾਜ਼ਿਸ਼ ਕੇਂਦਰ ਸਰਕਾਰ ਦੀ ਘੜੀ ਹੋਈ ਸੀ ਔਰ ਇਹ ਪੰਜਾਬੀਆਂ ਨੂੰ ਪਰੇਸ਼ਾਨ ਕਰਨ ਵਾਲੀ ਸਾਜ਼ਿਸ਼ ਸੀ। ਮੈਂ ਉਹਦੀ ਨਿੰਦਾ ਕਰਦਾ ਔਰ Punjab ਸਰਕਾਰ, ਮੈਂ ਸਮਝਦਾ, ਅਨਾੜੀਆਂ ਦੀ ਸਰਕਾਰ ਹੈ, ਜਿਨ੍ਹਾਂ ਨੂੰ ਪ੍ਰੋਸੈਸ ਦਾ ਨਹੀਂ ਸੀ ਪਤਾ, ਨਾ ਵੇਲੇ ਸਿਰ ਕੋਈ ਮੁੱਦਾ ਉਠਾਇਆ, ਨਾ ਵੇਲੇ ਸਿਰ ਕੋਈ ਪ੍ਰਬੰਧ ਕੀਤੇ। ਐਵੇਂ ਐਲਾਨ ਕਰੀ ਗਏ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਪ੍ਰਬੰਧਾਂ ਦੀ ਪੋਲ ਸਾਰਿਆਂ ਦੇ ਸਾਹਮਣੇ ਖੁੱਲ੍ਹ ਗਈ ਹੈ। ਤੋ ਮੈਂ ਬੇਨਤੀ ਕਰਾਂਗਾ। ਅੱਛਾ, ਇੱਕ ਹੋਰ ਬੜੀ ਅਜੀਬ ਗੱਲ ਹੈ, ਹੁਣ ਗੰਨੇ ਦੀ ਫਸਲ, ਉਹਦਾ ਕ੍ਰਸ਼ਿੰਗ ਸੀਜ਼ਨ ਇਹਨਾਂ ਦਿਨਾਂ ਸ਼ੁਰੂ ਹੋ ਜਾਂਦਾ ਹੈ। ਇਹਨਾਂ ਨੇ 25 ਤਰੀਕ ਤੋਂ ਸ਼ੁਰੂ ਕਰਨ ਦਾ ਕੀਤਾ ਹੈ। ਹਾਲੇ ਤੱਕ ਉਹਦੀ ਸਟੇਟ ਐਡਵਾਈਜ਼ਰੀ ਪ੍ਰਾਈਸ ਇਹਨਾਂ ਨੇ ਅਨਾਉਂਸ ਨਹੀਂ ਕੀਤੀ। ਪਲੀ ਇਹ ਲੈਂਦੇ ਨੇ ਭਈ ਜੀ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈਣੀ ਪਏਗੀ। ਮੈਂ ਇਲੈਕਸ਼ਨ ਕਮਿਸ਼ਨ ਨੂੰ 2 ਦਿਨ ਪਹਿਲਾਂ ਮਿਲਿਆ, ਉੱਥੇ ਕੋਈ ਚਿੱਠੀ ਇਹਨਾਂ ਨੇ ਪਰਮਿਸ਼ਨ ਲੈਣ ਵਾਸਤੇ ਨਹੀਂ ਲਿਖੀ। Punjab ਸਰਕਾਰ ਇੱਥੇ ਵੀ ਝੂਠ ਬੋਲੀ ਜਾਂਦੀ ਹੈ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁਣ ਇਹ ਤੋਂ ਬਾਅਦ ਇਲੈਕਸ਼ਨ ਕੋਡ ਫਿਰ ਮਿਊਨਿਸਪੈਲਿਟੀਆਂ ਕਰਕੇ ਲੱਗ ਜੂ, ਇਹਦਾ ਮਤਲਬ ਗੰਨੇ ਦਾ ਭਾਅ ਮਿਥਣਾ ਹੀ ਨਹੀਂ। ਤੋ ਇੱਦਾਂ ਦੀ ਸਰਕਾਰ ਜਿਹਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਹੀ ਅਹਿਸਾਸ ਨਹੀਂ ਤੇ ਲੋਕਾਂ ਲਈ ਮੁਸ਼ਕਲਾਂ ਖੜ੍ਹੀਆਂ ਕਰਦੀ ਹੈ। ਇਹ ਨਾ ਤਾਂ ਗੰਨੇ ਦਾ ਭਾਅ ਅਨਾਉਂਸ ਕੀਤਾ, ਨਾ ਠੀਕ ਤਰ੍ਹਾਂ ਝੋਨੇ ਦੀ ਖਰੀਦ ਹੋਈ ਤੇ ਸਗੋਂ ਉਲਟਾ ਇੱਕ ਨਵੇਂ ਟੈਸਟ ਵਿੱਚ ਪਾ ਦਿੱਤਾ। ਜਦੋਂ ਇਹ ਕਹਿ ਦਿੱਤਾ ਬਈ ਜੀ ਹਰਿਆਣੇ ਵਾਲਿਆਂ ਨੂੰ ਜੇ ਦਿੰਦੇ ਹੋ 10 ਏਕੜ ਤਾਂ ਸਾਨੂੰ ਵੀ ਦੇ ਦਿਓ, ਇਹਦਾ ਮਤਲਬ ਆਪਣਾ ਕਲੇਮ ਆਪ ਹੀ ਛੱਡ ਦਿਓ। ਤੋ ਇਹਨਾਂ ਇਸ਼ੂਜ਼ ਦੇ ਉੱਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, ਅਸੀਂ ਬਹੁਤ ਜਲਦੀ ਥੋੜ੍ਹੇ ਦਿਨਾਂ ਵਿੱਚ ਐਸਕੇਐਮ ਦੀ ਮੀਟਿੰਗ ਸੱਦ ਕੇ ਡੇਟ ਅਨਾਉਂਸ ਕਰਾਂਗੇ ਔਰ ਵੱਡਾ ਇੱਕ ਮੋਰਚਾ ਲਾਇਆ ਜਾਏਗਾ। ਧੰਨਵਾਦ। ਹੋਰ ਕੋਈ ਸਵਾਲ?
ਸਰਕਾਰ ਨਾਲ ਗੱਲਬਾਤ ਵੀ ਕੀਤੀ ਜਾਵੇ।
ਸਰਕਾਰ ਨਾਲ ਗੱਲਬਾਤ, ਸਰਕਾਰ ਇੱਦਾਂ ਗੱਲ ਕਰਦੀ ਨਹੀਂ। ਇਹ ਵੀ ਇੱਕ ਅਨਫੋਰਚੂਨੇਟ ਪਹਿਲੂ ਹੈ। ਡੈਮੋਕ੍ਰੇਸੀ ਹੁਣ ਕਹਿਣ ਨੂੰ ਰਹਿ ਗਈ। ਡੈਮੋਕ੍ਰੇਸੀ 'ਚ ਲੋਕ ਕਾਲਾ ਬਿੱਲਾ ਲਾਉਣ, ਸਰਕਾਰ ਦੀ ਡਿਊਟੀ ਬਣਦੀ ਹੈ ਉਹਨਾਂ ਨੂੰ ਪੁੱਛਣ ਤੂੰ ਕਿਉਂ ਲਾਇਆ। ਜਿਹੜੀਆਂ ਮੈਚੁਰ ਡੈਮੋਕ੍ਰੇਸੀਜ਼ ਨੇ, ਸਾਡੇ ਇੱਥੇ ਜਿੰਨੀ ਦੇਰ ਤੱਕ ਧਰਨੇ ਵੀ ਲੰਬੇ ਨਹੀਂ ਹੁੰਦੇ, ਜਦੋਂ ਲੋਕ ਐਗਰੈਸਿਵ ਨਹੀਂ ਹੁੰਦੇ, ਉਨੀ ਦੇਰ ਤੱਕ ਸਰਕਾਰਾਂ ਪੁੱਛਦੀਆਂ ਹੀ ਨਹੀਂ। ਸਰਕਾਰ ਨੇ ਕਦੀ ਇਹਨਾਂ ਇਸ਼ੂਜ਼ ਦੇ ਉੱਤੇ ਬੈਠ ਕੇ ਆਪ ਨਹੀਂ, ਨਾ ਤਾਂ ਉਹ ਆਪਣੀਆਂ ਪਾਰਟੀਆਂ 'ਚ ਇਹਨਾਂ ਮੁੱਦਿਆਂ ਨੂੰ ਵਿਚਾਰ ਕਰਦੇ ਨੇ, ਨਾ ਉਹ ਲੋਕਾਂ ਨਾਲ, ਸਾਡੇ ਵਰਗੀਆਂ ਜਥੇਬੰਦੀਆਂ ਨਾਲ ਵਿਚਾਰ ਕਰਦੇ ਨੇ। ਅਨਫੋਰਚੂਨੇਟਲੀ ਉਹ ਸਿਰਫ ਸੱਤਾ ਸੁੱਖ ਤੱਕ ਸੀਮਤ ਰਹਿੰਦੇ ਨੇ, ਇਹ ਤੋਂ ਵੱਧ ਉਹਨਾਂ ਦੀ ਕੋਈ ਪ੍ਰਾਇਓਰਟੀ ਨਹੀਂ। ਇਸੇ ਕਰਕੇ Punjab ਦੇ ਲੋਕ ਅਲੱਗ-ਅਲੱਗ ਸਮੱਸਿਆਵਾਂ ਵਿੱਚ ਇੱਕ ਤੋਂ ਬਾਅਦ ਇੱਕ ਘਿਰਦੇ ਜਾਂਦੇ ਨੇ। ਦਿਓ ਜੀ ਸਾਹਿਬ।
ਇੱਕ ਰਾਜੇਵਾਲ ਸਾਹਿਬ, ਜਿਹੜੇ ਧਰਨੇ ਲੱਗੇ ਹੋਏ ਸੀ, ਹੁਣ ਬੇਸ਼ੱਕ ਚੱਕਣ ਦਾ ਐਲਾਨ ਹੋ ਗਿਆ, ਪਰ ਉਹਨੂੰ ਲੈ ਕੇ ਇੱਕ ਰਿਪੋਰਟ ਆਈ ਹੈ ਕਿ ਕਈ ਕਰੋੜ ਦਾ ਨੁਕਸਾਨ ਆ ਜਿਹੜਾ ਉਹ ਹੋਇਆ।
ਨਹੀਂ, ਉਹ ਮੈਂ ਉਹਦੇ 'ਤੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਉਗਰਾਹਾਂ ਸਾਹਿਬ ਨੂੰ ਪੁੱਛੋ, ਜ਼ਿਆਦਾ ਬਿਹਤਰ ਹੈ, ਉਹਨਾਂ ਨੇ ਰੋਕੇ ਹੋਏ ਸੀ।
ਚੋਣਾਂ ਦੇ ਵਿੱਚ ਕੋਈ ਵਿਰੋਧ ਕਰੋਗੇ?
ਹਾਂਜੀ,
ਬਾਈ ਇਲੈਕਸ਼ਨ ਦੇ ਵਿੱਚ ਕੋਈ ਵਿਰੋਧ ਕਰੋਗੇ ਇਸ ਚੀਜ਼ ਦਾ? ਉਸ ਤੋਂ ਬਾਅਦ
ਨਹੀਂ, ਬਾਈ ਇਲੈਕਸ਼ਨ 'ਚ ਅਸੀਂ ਆਪਣੇ ਇਸ਼ੂਜ਼ ਨੇ ਉਹ ਲੋਕਾਂ ਨੂੰ ਰੇਜ਼ ਕਰ ਰਹੇ ਹਾਂ, ਬਾਕੀ ਤਾਂ ਵੋਟ ਲੋਕਾਂ ਨੇ ਵੋਟਾਂ ਪਾਉਣੀਆਂ। ਅਸੀਂ ਇੱਦਾਂ ਦਾ ਕੋਈ ਡਿਸੀਜਨ ਨਹੀਂ ਹਾਲੇ ਲਿਆ।
ਠੀਕ ਹੈ।
ਜ਼ਿਆਦਾ
ਜਾਂ ਦੂਸ਼ਿਤ ਹੋ ਰਹੇ ਪਾਣੀ ਨੂੰ ਲੈ ਕੇ, ਇਹ ਉਹੀ ਮੋਰਚੇ ਦੀ ਗੱਲ ਕਰ ਰਹੇ ਹੋ ਜਾਂ ਫਿਰ ਇਹਦੀ ਕੋਈ ਰੂਪਰੇਖਾ ਨਵੀਂ ਹੋਊਗੀ
ਦਸੰਬਰ ਮਹੀਨੇ ਵਿੱਚ ਆ ਜਿਹੜੇ 4-5 ਇਸ਼ੂਜ਼ ਦਿੱਤੇ ਨੇ, ਪਾਣੀਆਂ ਦਾ ਮੋਰਚਾ, ਫੈਡਰਲ ਸਟਰਕਚਰ ਦਾ ਮੋਰਚਾ ਤੇ ਬਾਕੀ ਕਿਸਾਨਾਂ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਤੇ ਮੋਰਚਾ ਦਸੰਬਰ ਵਿੱਚ ਅਸੀਂ ਜਿਹੜਾ ਪਹਿਲਾਂ ਵੀ ਜ਼ਿਕਰ ਕਰਦੇ ਸੀ ਉਹ ਮੋਰਚਾ ਹੁਣ ਲੱਗੇਗਾ।
ਜਿਹਦਾ ਜ਼ਿਕਰ ਪਹਿਲਾਂ ਵੀ ਕਰਦੇ ਰਹੇ ਹੋ? ਉਹੀ ਮੋਰਚਾ
ਹੁਣ ਤੇ ਪਾਰਟੀਆਂ ਵੀ ਸਾਰੀਆਂ ਸਿਰਫ ਗੱਲਾਂ ਹੀ ਕਰਦੀਆਂ, ਕੋਈ ਲੜਨ ਲਈ ਤਿਆਰ ਨਹੀਂ ਹੈ।
ਬਿਲਕੁਲ ਪਹਿਲਾਂ ਕਿਸੇ ਕਾਰਨਾਂ ਕਰਕੇ ਪੋਸਟਪੋਨ ਹੁੰਦਾ ਰਿਹਾ, ਉਹੀ ਹੈ।
ਹਾਂਜੀ, ਹਾਂ, ਉਹ ਤੁਹਾਨੂੰ ਯਾਦ ਹੈ ਚੰਗੀ ਤਰ੍ਹਾਂ, ਜਦੋਂ ਅਸੀਂ ਪਹਿਲਾਂ ਪਲਾਨ ਕੀਤਾ ਸੀ ਉਸ ਵੇਲੇ ਉਹ ਜੀਰੇ ਦਾ ਮੋਰਚਾ ਆ ਗਿਆ, ਉਹਦੀ ਵਜ੍ਹਾ ਕਰਕੇ ਸਾਨੂੰ ਇਹਨੂੰ ਰੋਕਣਾ ਪੈ ਗਿਆ। ਦੂਜੀ ਵਾਰੀ ਫੇਰ ਇੱਥੇ ਆ ਕੇ ਅਸੀਂ ਨੋਟਿਸ ਦਿੱਤਾ, ਫਿਰ ਬੰਦੀ ਸਿੰਘਾਂ ਦਾ ਮੋਰਚਾ ਆ ਗਿਆ ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਕਰਨ ਲੱਗੇ ਸੀ, ਹੁਣ ਸਾਨੂੰ ਪੈਡੀ ਦੇ ਵਿੱਚ ਉਲਝਾ ਲਿਆ। ਪੈਡੀ ਦਾ ਬਹੁਤ ਵੱਡਾ ਸਾਰੇ Punjab ਦਾ, ਬਲਕਿ ਮੈਨੂੰ ਤਾਂ ਲੱਗਦਾ ਵੀ ਹਾਲੇ ਵੀ ਸਿਰੇ ਨਹੀਂ ਚੜ੍ਹਿਆ, ਪਤਾ ਨਹੀਂ ਹਾਲੇ ਕਿੱਧਰ ਨੂੰ ਲਿਜਾਣਗੇ ਕੇਂਦਰ ਵਾਲੇ ਇਸ ਗੱਲ ਨੂੰ। ਇਹਦੇ 'ਚ ਬਹੁਤ ਵੱਡਾ Punjab ਦਾ ਨੁਕਸਾਨ ਹੋਣ ਵਾਲਾ ਹੈ, ਇਕਨੋਮਿਕ ਨੁਕਸਾਨ ਬਹੁਤ ਵੱਡਾ ਹੋਏਗਾ। ਔਰ ਹੁਣ ਅਸੀਂ ਤੈਅ ਕਰ ਲਿਆ ਵੀ ਕਿਉਂਕਿ ਹੁਣ ਇਹ ਇਸ ਮੁੱਦੇ ਤੋਂ ਬਿਨਾਂ ਜਦੋਂ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ, ਡਿਸਟ੍ਰਿਕਟ ਵਾਈਜ਼ ਰਿਪੋਰਟ ਪੇਸ਼ ਹੋ ਗਈ, ਟੋਟਲ Punjab ਦਾ ਪਾਣੀ ਕੈਂਸਰਸ ਹੋ ਗਿਆ, ਤੇ ਕੀ Punjab ਦੇ ਲੋਕਾਂ ਨੂੰ ਕੈਂਸਰ ਨਾਲ ਮਾਰ ਦੇਣਾ? ਔਰ ਅੱਜ ਦੀ ਡੇਟ ਵਿੱਚ ਜੋ ਮੈਂ ਕਹਿ ਸਕਦਾ, 40% ਘਰਾਂ ਵਿੱਚ, ਪਿੰਡਾਂ 'ਚ, ਹਰ ਘਰ 'ਚ 40% ਪਿੰਡ ਦੇ ਘਰ ਨੇ ਜਿਨ੍ਹਾਂ 'ਚ ਕੈਂਸਰ ਦਾ ਕੋਈ ਨਾ ਕੋਈ ਮਰੀਜ਼ ਪਿਆ। ਤੇ ਜਿਹੜੀ ਨਵੀਂ ਇੱਕ ਸਟੱਡੀ ਮੈਂ ਜਾ ਕੇ ਆਇਆ ਇੱਕ ਦਿਨ, ਉਹ ਮੈਨੂੰ ਮਿਲ ਨਹੀਂ ਸਕੇ ਵਾਈਸ ਚਾਂਸਲਰ ਬਾਬਾ ਫਰੀਦ ਯੂਨੀਵਰਸਿਟੀ ਦੇ, ਉਹ ਛੁੱਟੀ 'ਤੇ ਸੀ, ਕਿਤੇ ਗਏ ਹੋਏ ਸੀ। ਜੋ ਮੈਨੂੰ ਪਤਾ ਲੱਗਿਆ ਵੀ 2028 ਤੱਕ Punjab ਦੇ ਹਰ ਘਰ 'ਚ ਕੈਂਸਰ ਹੋਏਗਾ। ਜਦੋਂ ਜਿਹੜਾ ਅਸੀਂ ਪਾਣੀ ਪੀਂਦੇ ਉਹ ਸਾਰੇ ਹੀ ਕੈਂਸਰਸ ਹੈ, ਸਾਰੇ ਪੋਲਿਊਟਡ ਹੈ, ਤੇ ਫਿਰ ਇੱਕ ਸਵਾਲ ਇਹ ਪੈਦਾ ਹੁੰਦਾ ਵੀ ਕੀ Punjab ਦੇ ਲੋਕਾਂ ਵਾਸਤੇ ਕੋਈ ਆਵਾਜ਼ ਨਹੀਂ ਉਠਾਉਣੀ? ਸਾਰੇ Punjab ਨੂੰ ਕੈਂਸਰ ਨਾਲ ਮਾਰ ਦੇਣਾ, ਹੈਪੇਟਾਈਟਸ ਸੀ ਨਾਲ ਮਾਰ ਦੇਣਾ। ਇੰਨਾ ਗੰਭੀਰ ਮੁੱਦਾ ਇਹ। ਅਫਸੋਸ ਇਸ ਗੱਲ ਦਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ, ਈਵਨ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮਿਸਟਰ ਸਾਹਨੀ ਦੇ ਸਵਾਲ ਦੇ ਜਵਾਬ ਵਿੱਚ ਇਹ ਕਿਹਾ ਗਿਆ, ਉਹ ਤੋਂ ਬਾਅਦ ਸਾਰੇ ਚੁੱਪ ਹੀ ਹੋ ਗਏ।
ਉੱਥੇ ਬੈਠੇ ਸੀ ਪਾਰਲੀਮੈਂਟ 'ਚ, ਉਹਦੇ ਬਾਅਦ ਇਹ ਕਿਉਂ ਸੀਰੀਅਸ ਨਹੀਂ ਹੋਏ ਵੀ Punjab ਨੂੰ ਕਿੱਡੀ ਵੱਡੀ ਅਲਾਮਤ ਚਿੰਬੜਨ ਵਾਲੀ ਹੈ? Why they are non serious?
Rajewal ਸਾਹਿਬ, ਪਰਾਲੀ ਦਾ ਮਸਲਾ ਜਿਹੜਾ ਲਗਾਤਾਰ ਆਪਾਂ ਦੇਖਦੇ ਆਏ ਹਾਂ, ਕਹਿੰਦੇ ਕਿ ਫਰੀਦਕੋਟ ਔਰ ਫਿਰੋਜ਼ਪੁਰ 'ਚ 13 ਨਵੰਬਰ ਨੂੰ 91 91 ਕੇਸ ਜਿਹੜੇ ਉੱਥੇ ਦੇਖਣ ਨੂੰ ਮਿਲੇ ਆ। ਹਾਲਾਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਇੱਕ ਵੱਡੀ ਸਮੱਸਿਆ ਜ਼ਰੂਰ ਹੈ, ਪਰ ਕੱਲ੍ਹ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੀ ਕਿਸਾਨਾਂ ਦੀ ਕਿਤੇ ਨਾ ਕਿਤੇ ਮਜਬੂਰੀ ਨੂੰ, ਉਹਨਾਂ ਦੀ ਬੇਬਸੀ ਨੂੰ ਉਹਨਾਂ ਨੇ ਕਬੂਲਿਆ ਕਿ ਕਿਸਾਨ ਦੇ ਹਾਲਾਤ ਐਸੇ ਬਣ ਗਏ ਨੇ, ਪਰ ਪ੍ਰਦੂਸ਼ਣ ਇੱਕ ਵੱਡੀ ਸਮੱਸਿਆ, ਕਿਵੇਂ ਨਜਿੱਠਿਆ ਜਾਊਗਾ? ਕਿ ਪ੍ਰਸ਼ਾਸਨ ਸੰਭਾਲਣ 'ਚ ਅਸਫਲ ਰਿਹਾ ਜਾਂ ਕਨਵੇ ਕਰਨ 'ਚ ਅਸਫਲ ਰਿਹਾ?
ਦੇਖੋ, 2017 ਜਿਹੜਾ NGT ਨੇ ਫੈਸਲਾ ਦਿੱਤਾ ਸੀ, ਉਹਦਾ GHI part ਪੜ੍ਹਨ ਵਾਲਾ ਹੈ, ਬੜਾ ਇੰਟਰਸਟਿੰਗ ਹੈ। ਉਦੋਂ ਉਹਨਾਂ ਨੇ ਕਿਹਾ ਸੀ ਬਈ ਸਰਕਾਰ, ਕਿਉਂਕਿ ਕਿਸਾਨਾਂ ਕੋਲ ਲੈਂਡ ਹੋਲਡਿੰਗ ਛੋਟੀ ਰਹਿ ਗਈ, ਉਹ ਅਫੋਰਡ ਨਹੀਂ ਕਰ ਸਕਦੇ ਇੰਨੀਆਂ ਮਹਿੰਗੀਆਂ ਮਸ਼ੀਨਾਂ, ਉਹਨਾਂ ਦੇ ਨਾਲ ਵੱਡੇ ਟਰੈਕਟਰ ਅਫੋਰਡ ਨਹੀਂ ਕਰ ਸਕਦੇ, ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰੇ, ਉਹਨੂੰ ਆਪਰੇਸ਼ਨਲ ਚਾਰਜਿਸ 2500 ਰੁਪਏ ਪਰ ਏਕੜ ਉਦੋਂ NGT ਨੇ ਕਿਹਾ ਸੀਗਾ ਦਿਓ, ਔਰ ਜੇ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਕੋਈ ਫੇਰ ਅੱਗ ਲਾਉਂਦਾ, ਫੇਰ ਉਹਨੂੰ ਪੈਨਲਾਈਜ਼ ਕਰੋ। ਔਰ ਸਰਕਾਰ ਨੇ ਉਹ ਕੁਝ ਨਹੀਂ ਕੀਤਾ। ਸਗੋਂ ਤੁਹਾਨੂੰ ਯਾਦ ਹੋਏਗਾ ਮੀਡੀਆ ਨੇ ਮੁੱਦਾ ਉਠਾਇਆ ਸੀ ਕੋਈ 1100 ਮਸ਼ੀਨਾਂ ਐਸੀਆਂ ਜਿਹੜੀਆਂ ਬੋਗਸੇ ਵੰਡੀਆਂ ਹੋਈਆਂ ਦਿਖਾਤੀਆਂ, ਉਹ ਪਤਾ ਨਹੀਂ ਕਿੱਥੇ ਗਿਆ ਕੇਸ, ਮੁੜ ਕੇ ਕਿਸੇ ਨੇ ਉਹਨੂੰ ਕੋਈ ਇਨਕੁਆਇਰੀ ਨਹੀਂ ਕੀਤੀ। 2-2 ਏਕੜ ਵਾਲੇ ਕਿਸਾਨ, ਜੇ 68% ਕਿਸਾਨ Punjab ਦੇ 2 ਏਕੜ ਤੋਂ ਘੱਟ ਜ਼ਮੀਨ ਦੇ ਮਾਲਕ ਨੇ, ਉਹ ਲੱਖਾਂ ਰੁਪਈਏ ਦੀ ਮਸ਼ੀਨਰੀ ਕਿੱਥੋਂ ਲਿਆਉਣਗੇ? ਤੇ ਦੂਸਰੀ ਗੱਲ, ਜਿਹੜੀਆਂ ਮਸ਼ੀਨਾਂ ਇਹਨਾਂ ਨੇ ਦਿੱਤੀਆਂ ਨੇ, ਬੇਲਰ ਦਿੱਤੇ ਨੇ, ਇੱਕ ਉਹਦੀ ਪ੍ਰੋਬਲਮ ਆ ਰਹੀ ਹੈ, ਸਰਕਾਰ ਨੇ ਦੇ ਤਾਂ ਦਿੱਤੇ ਬੇਲਰ, ਉਹ ਆ ਕੇ ਬੇਲਸ ਬਣਾ ਕੇ ਛੱਡ ਕੇ ਚਲੇ ਜਾਂਦੇ ਨੇ, ਚੱਕਦੇ ਨਹੀਂ। ਉਹ ਫਿਰ ਪੈਸੇ ਮੰਗਦੇ ਨੇ ਕਿਸਾਨ ਤੋਂ, 1500 ਰੁਪਈਆ ਏਕੜ, ਕਿਤੇ 1000 ਰੁਪਈਆ ਏਕੜ। ਉਹ ਜਿਹੜੇ ਗਰੀਬ ਕਿਸਾਨ ਨਹੀਂ ਦਿੰਦੇ, ਫਿਰ ਉੱਥੋਂ ਚੱਕਦੇ ਹੀ ਨਹੀਂ, ਉਹ ਖੇਤ ਵਿਹਲਾ ਨਹੀਂ ਹੁੰਦਾ। ਕਣਕ ਦੀ ਬਿਜਾਈ ਦਾ ਜਿਹੜਾ ਆਈਡੀਅਲ ਪੀਰੀਅਡ ਹੈ ਉਹ ਆਲਮੋਸਟ ਹੁਣ ਖਤਮ ਹੋਣ ਕਿਨਾਰੇ ਹੈ। ਅੱਜ ਹੋ ਗਈ ਤਰੀਕ 22, ਖਤਮ ਹੋ ਗਿਆ ਸਮਝੋ, 25 ਤਰੀਕ ਤੱਕ ਆਈਡੀਅਲ ਪੀਰੀਅਡ ਹੈ ਕਣਕ ਦੀ ਬਿਜਾਈ ਦਾ, ਔਰ ਹਾਲੇ ਤੱਕ ਝੋਨਾ ਨਹੀਂ ਪੂਰਾ ਵੱਢਿਆ ਜਾ ਸਕਿਆ, ਝੋਨੇ ਦੀ ਫਸਲ ਵੀ ਖੜ੍ਹੀ ਹੈ। ਕਣਕ ਜਿਹੜੀ ਲੇਟ ਬੀਜਣੀ ਹੈ ਉਹਦਾ ਝਾੜ ਘਟੇਗਾ। DAP ਇਹਨਾਂ ਕੋਲ ਨਹੀਂ, ਯੂਰੀਆ ਇਹਨਾਂ ਕੋਲ ਨਹੀਂ, ਐਲੋਕੇਸ਼ਨ ਵੇਲੇ ਸਿਰ ਇਹਨਾਂ ਨੇ ਨਹੀਂ ਲਈ, ਜਾ ਕੇ ਸੈਂਟਰ ਵਾਲਿਆਂ ਦੇ ਸਿਰ ਚੜ੍ਹੇ ਨਹੀਂ Punjab ਸਰਕਾਰ ਵਾਲੇ, ਨਾ ਯੂਰੀਏ ਵਾਸਤੇ ਨਾ DAP ਵਾਸਤੇ। ਆਉਂਦੇ ਆਉਂਦੇ ਦਿਨਾਂ ਵਿੱਚ ਯੂਰੀਏ ਦਾ ਵੀ ਘਸਮਾਨ ਪਏਗਾ। ਉਹ ਸਰਕਾਰਾਂ ਸਿਰਫ ਸੱਤਾ ਦਾ ਸੁੱਖ ਭੋਗਦੀਆਂ ਨੇ, ਮਾਲ ਬਣਾਉਂਦੀਆਂ ਨੇ, ਲੋਕਾਂ ਦੇ ਮੁੱਦਿਆਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ, ਨਾ ਇਹ ਇਸ਼ੂਜ਼ ਰੇਜ਼ ਕਰਦੇ ਨੇ, ਆਪਣੀ ਡਿਊਟੀ ਵੀ ਨਹੀਂ ਨਿਭਾਉਂਦੇ ਉੱਥੇ ਜਾ ਕੇ ਤਾਲਮੇਲ ਕਰਕੇ। ਸੈਂਟਰ ਸਰਕਾਰ ਤੋਂ ਜਿਵੇਂ ਡਰ ਲੱਗਦਾ ਹੁੰਦਾ, ਸਾਡੇ Punjab ਦੇ ਮੰਤਰੀ ਉਹਨਾਂ ਕੋਲ ਜਾਂਦੇ ਹੀ ਨਹੀਂ। ਜੇ ਗਏ ਹੁੰਦੇ ਤਾਂ ਪਿਛਲੇ ਸਾਲ ਇਹ ਜਿਹੜਾ ਸਾਡੀ ਵੀਟ ਤੇ ਰਾਈਸ ਗੋਦਾਮਾਂ 'ਚ ਹੁਣ ਤੱਕ ਨਹੀਂ ਸ਼ਿਫਟ ਹੋਈ, ਉਹ ਸ਼ਾਇਦ ਪਹਿਲਾਂ ਮੂਵਮੈਂਟ ਹੋ ਗਈ ਹੁੰਦੀ, ਅੱਜ ਇਹ ਸਮੱਸਿਆ ਨਾ ਹੁੰਦੀ, ਕਿਉਂਕਿ ਇਹ ਆਪਣੀ ਡਿਊਟੀ ਨਹੀਂ ਨਿਭਾਉਂਦੇ ਔਰ ਸੈਂਟਰ ਵਾਲੇ ਚਾਹੁੰਦੇ ਨੇ ਉਹਨਾਂ ਨੂੰ ਬਹਾਨਾ ਮਿਲੇ, ਉਹ Punjab ਨੂੰ ਸਜ਼ਾ ਦੇਣੀ ਚਾਹੁੰਦੇ ਨੇ, ਹਰ ਵੇਲੇ ਤਿਆਰ ਰਹਿੰਦੇ ਨੇ। ਤੋ ਅੱਜ ਹੋ ਕੀ ਰਿਹਾ, ਉਹਨਾਂ ਨੂੰ ਬਲੇਮ ਕਰੀ ਜਾਂਦੇ, ਦੂਜੇ ਦੂਜੇ ਨੂੰ ਬਲੇਮ ਕਰ ਰਹੇ। ਸਮੱਸਿਆ ਦਾ ਹੱਲ ਕੋਈ ਨਹੀਂ ਕਰ ਰਿਹਾ। ਸਮੱਸਿਆ ਦਾ ਹੱਲ ਇਹਨਾਂ ਲੋਕਾਂ ਨੇ ਕਰਨਾ। ਅਸੀਂ ਤਾਂ ਵਿਰੋਧ ਕਰ ਸਕਦੇ ਹਾਂ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਅਨਫੋਰਚੂਨੇਟ ਪਹਿਲੂ ਇਹ ਵੀ ਹੈ ਵੀ ਪ੍ਰੋਟੈਸਟ ਜਦ ਤੱਕ ਤੁਸੀਂ ਉਹਨਾਂ ਦੇ ਗਲ ਤੱਕ ਨਹੀਂ ਜਾਂਦੇ, ਉਦੋਂ ਤੱਕ ਪੁੱਛਦੇ ਹੀ ਨਹੀਂ, ਪਰਵਾਹ ਹੀ ਨਹੀਂ ਕਰਦੇ। ਇਹ ਇੱਕ ਹੋਰ ਸਮੱਸਿਆ ਪੈਦਾ ਹੋ ਗਈ।
ਪਰ ਰਾਜੇਵਾਲ ਸਾਹਿਬ, ਜਿਵੇਂ ਕੱਲ ਗਵਰਨਰ ਸਾਹਿਬ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਨਾਲ ਸਹਿਮਤੀ ਜਤਾਉਂਦੇ ਨਜ਼ਰ ਆਏ ਕਿ ਕਿਸਾਨ ਮਜਬੂਰ ਹੈ, ਉਹ ਕਹਿੰਦੇ ਉਹਦੇ ਕੋਲ ਦੱਸ ਦੇਣਾ, ਪਰ ਮੁੱਖ ਮੰਤਰੀ ਵੀ ਦੂਜੇ ਪਾਸੇ ਬੋਲ ਰਹੇ ਸੀ, ਉਹ ਕਹਿ ਰਹੇ ਸੀ ਕਿ ਇਸ ਤਰ੍ਹਾਂ ਪਰਚੇ ਹੋਣਾ ਗਲਤ ਹੈ, ਕਰਨੇ ਕੀਤੇ ਜਾਂਦੇ ਆ, ਫਿਰ ਇਹਦੇ ਲਈ ਕਿਸਾਨ ਤੇ ਜੇ ਕਾਰਵਾਈ ਹੁੰਦੀ ਜ਼ਿੰਮੇਵਾਰ ਕੌਣ ਹੈ?
ਮੈਂ ਅੱਜ ਮੀਡੀਆ 'ਚ ਇੱਕ ਰਿਪੋਰਟ ਬੜੀ ਇੰਟਰਸਟਿੰਗ ਛਪੀ ਹੈ। ਮੈਂ ਇਹੀ ਰੌਲਾ 2017 'ਚ NGT ਦੇ ਸਾਹਮਣੇ ਪਾਉਂਦਾ ਸੀ।
ਮਤਲਬ ਕਾਰਵਾਈ ਵੀ ਕਿਸਾਨ ਤੇ ਹੋ ਰਹੀ ਹੈ, ਪਰ ਉਹਨੂੰ ਜਾਇਜ਼ ਨਹੀਂ ਠਹਿਰਾਇਆ ਜਾ ਰਿਹਾ।
ਕੋਈ ਨਹੀਂ, ਮੈਂ ਉਹੀ ਬੇਨਤੀ ਕਰਦਾ ਬਈ ਫਰਜ਼ ਕਰ ਲਓ ਜਿਹੜਾ ਹੁਣ ਧੂੰਆਂ, ਜਿਹੜੀ ਥੋੜ੍ਹੀ ਬਹੁਤੀ ਅੱਗ ਲੱਗ ਰਹੀ ਹੈ, ਇੱਕ ਤਾਂ ਬਹੁਤ ਘੱਟ ਗਈ ਹੁਣ, ਇਹ ਲੈਸ ਦੈਨ 50% ਰਹਿ ਗਏ ਅੱਗ ਦੇ ਕੇਸਿਸ ਪਿਛਲੇ ਸਾਲਾਂ ਨਾਲੋਂ। ਜਿਹੜਾ ਧੂੰਆਂ ਛੱਡਦੀ ਹੈ, ਨਿਕਲਦਾ ਅੱਗ ਬਲਣ ਨਾਲ, ਉਸ ਧੂੰਏ ਨਾਲ ਜਿਹੜੇ ਸਾਡੇ ਪਾਰਟੀਕਲਸ ਹੈਗੇ ਨੇ ਇਹਦੇ ਵਹੀਕਲਸ ਦੇ ਵਜ੍ਹਾ ਕਰਕੇ, ਕਿਉਂਕਿ ਮੇਨਲੀ ਤਾਂ ਵਹੀਕੂਲਰ ਟ੍ਰੈਫਿਕ ਜਿਹੜਾ ਉਹ ਬਹੁਤ ਵੱਡਾ ਹਿੱਸਾ ਉਹਦਾ, ਉਹ ਕਾਰਬਨ ਮੋਨੋਆਕਸਾਈਡ ਛੱਡਦੇ ਆ। ਮੈਂ ਕਿਹਾ ਸੀ ਵੀ ਦਿੱਲੀ 'ਚ 1 ਕਰੋੜ ਵਹੀਕਲ, ਚਾਹੇ ਦਿੱਲੀ ਦਾ ਚਾਹੇ ਆਲੇ ਦੁਆਲੇ ਆਉਂਦਾ, ਉਸ ਵੇਲੇ ਮੈਂ NGT ਨੂੰ ਕਿਹਾ ਸੀ ਵੀ ਉਹ ਕਾਰਬਨ ਮੋਨੋਆਕਸਾਈਡ ਛੱਡਦਾ, ਉਹ ਮੇਨ ਕਾਰਨ ਹੈ। ਔਰ ਫਿਰ ਤੁਹਾਡੇ ਬਿਲਡਰ ਨੇ, ਉਹ ਮੇਨ ਕਾਰਨ ਹੈ, ਇੰਡਸਟਰੀ ਹੈ, ਮੇਨ ਕਾਰਨ ਹੈ। ਅੱਜ ਤਾਂ ਬੜਾ ਕਲੀਅਰ ਹੋ ਗਿਆ ਵੀ 8% ਤੋਂ ਵੱਧ ਖੇਤੀ ਦਾ ਪੋਲਿਊਸ਼ਨ ਹੈ ਹੀ ਨਹੀਂ। ਜਿਹੜਾ ਪੋਲਿਊਸ਼ਨ ਹੈ ਮੇਨਲੀ ਉਹਦੇ ਜ਼ਿੰਮੇਵਾਰ ਇਹ ਨੇ। ਹੋਇਆ ਇਹ ਹੈ ਵੀ ਜਿਹੜੇ ਸਾਡੇ ਧੂੰਏ ਨੇ, ਇਹ ਜਿਹੜਾ ਵਹੀਕੂਲਰ ਟ੍ਰੈਫਿਕ ਹੈ, ਇਹਦੇ ਵਾਤਾਵਰਨ ਨੂੰ ਖਰਾਬ ਕਰਨ ਵਾਲੇ ਤੱਤ ਸੀ, ਉਹਨਾਂ ਨੂੰ ਉੱਪਰ ਨਹੀਂ ਜਾਣ ਦਿੱਤਾ, ਉੱਡਣ ਦਿੱਤਾ, ਉਹ ਹੇਠਾਂ ਰਹਿ ਗਿਆ ਤੇ ਉੱਤੋਂ ਧੂੰਏ ਦੀ ਲੇਅਰ ਇੱਕ ਆ ਗਈ। ਉਹਦੇ ਨਾਲ ਅਸੀਂ ਇਹ ਸਮੌਗ ਦੀ ਸਮੱਸਿਆ ਫੇਸ ਕਰ ਰਹੇ ਹਾਂ। ਜੇ ਮਹੀਨੇ ਤੇ ਬਾਅਦ ਉਹ ਧੂੰਆਂ ਹਟ ਜਾਏਗਾ, ਪੋਲਿਊਸ਼ਨ ਤਾਂ ਫਿਰ ਵੀ ਨਹੀਂ ਘਟਣਾ। ਪੋਲਿਊਸ਼ਨ ਤਾਂ ਸਰਕਾਰ ਨੂੰ ਕੋਈ ਇੰਤਜ਼ਾਮ ਕਰਨਾ ਪਏਗਾ, ਵਹੀਕੂਲਰ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰਨਾ ਹੈ। ਕਾਰਾਂ ਨੇ, ਬੱਸਾਂ ਨੇ, ਹਰ ਘਰ 'ਚ ਦੋ ਦੋ ਤਿੰਨ ਤਿੰਨ ਕਾਰਾਂ ਨੇ, ਉਹ ਕਾਰਬਨ ਮੋਨੋਆਕਸਾਈਡ ਛੱਡਦੀਆਂ ਜਿਹੜੀ 25 ਟਾਈਮਸ ਖਤਰਨਾਕ ਹੈ ਕਾਰਬਨ ਡਾਈਆਕਸਾਈਡ ਨਾਲੋਂ। ਇਹ ਸਾਨੂੰ ਸਾਰੀ ਸੁਸਾਇਟੀ ਨੂੰ ਐਜ਼ ਏ ਹੋਲ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਪਾਣੀ ਔਰ ਹਵਾ ਮਨੁੱਖ ਦੀ ਮੁੱਢਲੀ ਲੋੜ ਹੈ। ਇਹ ਸਾਫ਼ ਪਾਣੀ ਤੇ ਸਾਫ਼ ਹਵਾ ਲਈ ਲੜਾਈ 'ਚ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ।
ਰਾਜੇਵਾਲ ਸਾਹਿਬ, ਇਸ ਦੇ ਵਿੱਚ ਤੁਹਾਡੇ ਪ੍ਰੋਟੈਸਟ ਦੇ ਵਿੱਚ ਐਸਕੇਐਮ ਵੀ ਤੁਹਾਡੇ ਨਾਲ ਹੋਊ?
ਹਾਂਜੀ, SKM ਦੀ ਉਹ ਮੀਟਿੰਗ ਦੇ ਬਾਅਦ ਡੇਟ ਅਨਾਉਂਸ ਕਰਾਂਗੇ, SKM ਨਾਲ ਹੋਏਗਾ।
ਐਸਕੇਐਮ ਵੀ ਨਾਲ ਹੀ ਰਹੂ?
ਮੈਂ ਅੱਜ ਸਿਰਫ ਕਿਉਂਕਿ ਕੱਲ੍ਹ ਇਹ ਇਸ਼ੂ ਰੇਜ਼ ਹੋਇਆ, ਮੈਂ ਇੱਥੇ ਆਇਆ ਸੀ, ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀ ਵੀ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਤ ਨਾ ਰਹਿਣ। ਅਸੀਂ ਜਿਹੜਾ ਅੰਦੋਲਨ ਕਰਾਂਗੇ, ਫਿਰ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਘੇਰਾਂਗੇ। ਇਹ ਨਹੀਂ ਵੀ ਉਹ ਸੱਤਾ ਦੇ ਸੁੱਖ ਵਾਸਤੇ ਹੀ ਅਸੀਂ ਪਾਲੇ ਹੋਏ ਆ। ਲੋਕਾਂ ਦਾ ਜਿਉਣਾ ਔਖਾ ਹੋਇਆ ਹੋਇਆ, ਨਾ ਲੋਕਾਂ ਨੂੰ ਸਾਫ਼ ਪਾਣੀ ਮਿਲ ਰਿਹਾ, ਨਾ ਲੋਕਾਂ ਨੂੰ ਸਾਫ਼ ਹਵਾ ਮਿਲ ਰਹੀ ਹੈ। ਜਿਉਣਾ ਕਾਹਦੇ ਸਿਰ ਤੇ ਹੈ? ਅਸੀਂ ਕਿਸਾਨਾਂ ਦਾ ਕੰਮ ਅਨਾਜ ਪੈਦਾ ਕਰਨਾ ਹੈ। ਉਹਨਾਂ ਨੇ ਬਾਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਹਮੇਸ਼ਾ। ਖਾਦ ਪਦਾਰਥ ਸਾਰੇ ਕਿਸਾਨ ਨੇ ਹਮੇਸ਼ਾ ਸਰਪਲਸ ਪੈਦਾ ਕਰਕੇ ਦਿੱਤੇ ਹੈ। ਜਿਹੜਾ ਪੋਲਿਊਸ਼ਨ ਹੋਇਆ, ਇਹਦੇ 'ਚ ਬਹੁਤ ਸਾਰੇ ਫੈਕਟਰਸ ਨੇ। ਇੰਡਸਟਰੀ ਬਹੁਤ ਜ਼ਿੰਮੇਵਾਰ ਹੈ ਔਰ ਜਿਹੜੇ ਅਸੀਂ ਘਰਾਂ ਵਿੱਚ ਪਾਣੀ ਦੀ ਵੀ ਵਰਤੋਂ ਕਰਦੇ ਹਾਂ। ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ, ਮੈਂ ਇੱਕ ਵਾਰੀ ਡਿਮਾਂਡ ਕੀਤੀ ਸੀ ਵੀ ਪਾਣੀ ਦੀ ਇੱਕ ਸਟੱਡੀ ਕਰਾ ਲਓ, ਕਿਹੜਾ ਕਿੰਨਾ ਪਾਣੀ ਕੰਜ਼ਿਊਮ ਕਰਦਾ। ਚਾਰ ਸੈਕਟਰ ਨੇ, ਡੋਮੈਸਟਿਕ ਕੰਜ਼ੰਪਸ਼ਨ ਹੈ, ਪਬਲਿਕ ਸੈਕਟਰ ਦੀ ਕੰਜ਼ੰਪਸ਼ਨ ਹੈ, ਇੰਡਸਟਰੀਅਲ ਕੰਜ਼ੰਪਸ਼ਨ ਹੈ ਤੇ ਖੇਤੀ ਦੀ ਕੰਜ਼ੰਪਸ਼ਨ ਹੈ। ਕਿਉਂ ਨਹੀਂ ਸਰਕਾਰ ਸਟੱਡੀ ਕਰਕੇ ਦੱਸਦੀ ਵੀ ਕਿਹੜਾ ਸੈਕਟਰ ਕਿੰਨਾ ਪਾਣੀ ਕੰਜ਼ਿਊਮ ਕਰਦਾ ਹੈ? ਸਿਰਫ ਕਿਸਾਨਾਂ ਦੇ ਨਾਂ ਲਾ ਦੇਣਾ। ਤੁਸੀਂ ਜਿਹੜੇ ਸਾਡੀ ਸੌਫਟ ਡਰਿੰਕ ਇੰਡਸਟਰੀ ਹੈ, ਉਹ ਜਿੰਨਾ ਝੋਨੇ ਦਾ ਪਾਣੀ ਹੈ ਉਨਾ ਹੀ ਪਾਣੀ ਉਹ ਵਰਤ ਲੈਂਦੇ ਆ, ਕੋਈ ਉਹਨਾਂ ਨੂੰ ਕਹਿਣ ਵਾਲਾ ਨਹੀਂ। ਹਰ ਪਬਲਿਕ ਸੈਕਟਰ ਦੇ ਚਾਹੇ ਯੂਨੀਵਰਸਿਟੀ ਹੈ, ਸਕੂਲ ਹੈ, ਕਾਲਜ ਹੈ, ਹਸਪਤਾਲ ਹੈ, ਸਰਕਾਰੀ ਦਫ਼ਤਰ ਹੈ, ਰੇਲਵੇ ਹੈ, Punjab ਰੋਡਵੇਜ਼ ਹੈ, ਜਿੱਥੇ ਜਾਓ ਉਹਨਾਂ ਦੇ ਸਟੈਂਡ ਨੇ, ਉੱਥੇ ਟੂਟੀਆਂ ਚੱਲਦੀਆਂ, ਕੋਈ ਬੰਦ ਕਰਨ ਵਾਲਾ ਹੀ ਨਹੀਂ। ਔਰ ਫਿਰ ਘਰਾਂ ਦੇ ਵਿੱਚ ਅਸੀਂ ਨਹਾਉਣ ਵੇਲੇ ਇੱਕ ਇਕੱਲਾ ਇਕੱਲਾ ਆਦਮੀ ਚਾਰ ਚਾਰ ਤੋਂ ਬਿਨਾਂ ਨਹਾਉਂਦੇ ਹੀ ਨਹੀਂ। ਕਿਸੇ ਨੂੰ ਹੈ ਹੀ ਨਹੀਂ ਵੀ ਪਾਣੀ ਬਹੁਤ ਕੀਮਤੀ ਚੀਜ਼ ਹੈ, ਇਹਦੀ ਸਾਂਭ ਸੰਭਾਲ ਕਰੀਏ, ਕਿਸੇ ਨੂੰ ਇਹਦੀ ਕੋਈ ਚਿੰਤਾ ਨਹੀਂ। ਘਰਾਂ ਦੇ ਵਿੱਚ ਅਸੀਂ ਭਾਂਡੇ ਧੋਣ ਨੂੰ ਵੀ ਅੱਗੇ ਸੁਆਹ ਨਾਲ ਭਾਂਡੇ ਮਾਂਜਦੇ ਹੁੰਦੇ ਸੀ ਤੇ ਹੁਣ ਉਹ ਵੀ ਅਸੀਂ ਕੈਮੀਕਲਸ ਨਾਲ ਮਾਂਜਦੇ ਹਾਂ, ਸਾਰੇ ਕੈਮੀਕਲ ਜਾਂਦੇ ਨੇ ਹੇਠਾਂ। ਅਸੀਂ ਸਾਰਾ ਕੁਝ ਜਿਹੜਾ ਅਸੀਂ ਮਾਡਰਨਾਈਜੇਸ਼ਨ ਦੇ ਨਾਂ 'ਤੇ ਜਿਹੜਾ ਨੈਚੁਰਲ ਪ੍ਰੋਸੈਸ ਸੀਗਾ ਉਹਨੂੰ ਅਸੀਂ ਭੁਲਾ ਬੈਠੇ ਹਾਂ। ਉਹਦੀ ਸਜ਼ਾ ਸਾਰਿਆਂ ਨੂੰ ਮਿਲ ਰਹੀ ਹੈ।
ਠੀਕ ਹੈ ਸਰ, 1 1।
ਠੀਕ। 1 ਟੂ 1 ਮੇਰੀ ਇੱਕ ਪ੍ਰੋਬਲਮ ਹੈ, ਮੈਨੂੰ ਪਲੀਜ਼ ਮਾਫ ਕਰਿਓ। ਮੇਰੇ ਇੱਕ ਬਹੁਤ ਪਿਆਰੇ ਦੋਸਤ ਦੀ ਡਾਕਟਰ ਸੀ, ਉਹਨਾਂ ਦੀ ਡੈਥ ਹੋਈ, ਉਹਨਾਂ ਦੇ ਭੋਗ 'ਤੇ ਮੈਂ ਜਾਣਾ, ਇਸ ਕਰਕੇ
ਠੀਕ ਹੈ ਜੀ,
ਕੋਈ ਗੱਲ
ਜੇ 1 ਟੂ 1 ਕਰਨ ਲੱਗ ਪਏ ਤਾਂ ਟਾਈਮ ਬਹੁਤ ਲੱਗੂਗਾ, ਇਹਦੇ ਕਰਕੇ ਮੈਂ ਖਿਮਾ
ਕੋਈ ਨਹੀਂ, ਕੋਈ ਚੱਕਰ ਨਹੀਂ ਜੀ।
ਕੋਈ ਗੱਲ
ਚਾਹਾਂਗਾ।
2-2 ਮਿੰਟ ਲਾ ਲਓ ਸਰ, 2-2 ਮਿੰਟ ਹੀ ਲਾ ਲਓ, ਜ਼ਿਆਦਾ ਵੱਡੇ
ਹਾਂਜੀ,
ਚਲ
ਨਹੀਂ ਕਰਾਂਗੇ।
ਨਹੀਂ, ਉਹ 2
ਮਜਬੂਰੀ ਵੀ ਹੁੰਦੀ ਹੈ ਦੀ,
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਮਿੰਟ, 2 ਮਿੰਟ ਫਿਰ ਹੁੰਦੇ ਨਹੀਂ, 2 ਮਿੰਟ ਕਹਿਣ ਨੂੰ ਹੁੰਦੇ ਆ, ਫਿਰ ਮੈਂ ਕਿਸੇ ਨੂੰ ਜਵਾਬ ਨਹੀਂ ਦੇ ਸਕਣਾ, ਕਿਹਨੂੰ ਜਵਾਬ ਦਊਂ, ਇੱਕ ਨੂੰ
ਮਜਬੂਰੀ ਹੁੰਦੀ ਹੈ, ਕੋਈ ਗੱਲ ਉਹਨਾਂ ਨੇ ਗੱਲ ਹੀ ਓਡੀ ਵੱਡੀ ਕਹਿ ਤੀ ਚੀਜ਼ ਦਿੱਤੀ ਆ। ਸਹੀ
ਠੀਕ ਹੈ ਜੀ,
ਦਊਂ ਫਿਰ ਦੂਜਾ,
ਗੱਲ ਹੈ,
ਠੀਕ ਹੈ ਸਰ, ਠੀਕ ਹੈ।
ਮੈਨੂੰ ਸਾਰੇ ਇੱਕੋ ਜਿਹੇ ਹੋ।
ਸਾਰੇ ਇਕੱਠੇ ਨਹੀਂ ਕਰ ਰਹਿਣ।
ਜੇ ਉੱਥੇ ਨਾ ਪਹੁੰਚ ਸਕਣ ਤਾਂ ਵੈਸੇ ਹੀ ਬੁਰਾ ਲੱਗਦਾ। ਚਲੋ ਠੀਕ ਹੈ,
ਚਾਹ ਪੀ ਲਓ ਪਲੀਜ਼, ਚਾਹ ਸਾਰੇ।
ਨਹੀਂ ਸਹੀ ਗੱਲ ਹੈ, ਸਮਝ ਗਏ ਜੀ। ਹਾਂ,
ਅਚਾਨਕ ਕਿਉਂਕਿ ਕੱਲ੍ਹ ਚੰਡੀਗੜ੍ਹ 'ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ, ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਚੰਡੀਗੜ੍ਹ 'ਚ ਇੱਕ ਅੰਦੋਲਨ ਦੀ। ਤੁਹਾਨੂੰ ਯਾਦ ਹੋਏਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ 'ਤੇ, ਫੈਡਰਲ ਸਟਰਕਚਰ 'ਤੇ, ਅਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ। ਅਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਅਤੇ ਫਿਰ ਜਲਦੀ ਐਸਕੇਐਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ।
ਇਸ ਮਸਲੇ ਤੋਂ ਸਟਾਰਟ ਕਰਕੇ।
ਇਹਨਾਂ ਮਸਲਿਆਂ ਦੇ ਉੱਤੇ, ਚੰਡੀਗੜ੍ਹ ਦਾ ਮਸਲਾ, Punjab ਯੂਨੀਵਰਸਿਟੀ ਦਾ ਮਸਲਾ, ਫੈਡਰਲ ਸਟਰਕਚਰ ਦਾ ਮਸਲਾ ਅਤੇ Punjab ਦੇ ਪਾਣੀਆਂ ਦਾ ਮਸਲਾ।
ਜ਼ਮੀਨ, Punjab ਯੂਨੀਵਰਸਿਟੀ, ਪਾਣੀ
ਔਰ ਮੈਂ ਸਮਝਦਾ ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਜਿਹੜੀਆਂ latest ਰਿਪੋਰਟਸ ਆਈਆਂ, Punjab ਦਾ ਟੋਟਲ ਪਾਣੀ ਕੈਂਸਰਸ ਹੋ ਗਿਆ, ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ।
ਜੁਲਾਈ ਹੈ।
ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕਵਾਫਾਇਰ ਵਿੱਚ ਜਾਣ ਵਾਲੇ ਹਾਂ।
ਬੜਾ ਅੰਦੋਲਨ
ਦੂਜੇ ਐਕਵਾਫਾਇਰ ਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਕੈਂਸਰਸ ਹੈ। ਤੀਸਰੇ ਐਕਵਾਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਹਾਂ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ latest, ਉਹਦੇ 'ਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ। ਅਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ Punjab ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ, ਔਰ ਕੇਂਦਰ ਵਿੱਚ ਜਿਹੜੇ ਮਰਜ਼ੀ ਹੁਕਮਰਾਨ ਹੋਣ, ਉਹਨਾਂ ਨੇ Punjab ਨਾਲ ਕਦੇ ਭਲੀ ਕੀਤੀ ਨਹੀਂ। Punjab ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ, Punjab ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ, ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ Punjab ਦੀ ਵੰਡ ਹੋਈ ਸੀ। ਉਦੋਂ Punjab ਛਾਂਗਿਆ ਗਿਆ, ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ, ਹਰਿਆਣਾ ਕੱਢ ਦਿੱਤਾ ਅਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜੇਸ਼ਨ ਹੋਈ ਹੈ, ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੱਭਣਗੇ ਵਿਦਇਨ 5 ਇਅਰਸ ਅਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ, ਉਦੋਂ ਤੱਕ ਉਹ ਚੰਡੀਗੜ੍ਹ ਟਿਕੇ ਰਹਿਣਗੇ। ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ, ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇੜਕਾ ਖੜ੍ਹਾ ਕਰ ਦਿੱਤਾ। ਤੋ ਮੈਂ ਸਮਝਦਾ ਵੀ ਸਾਡੇ ਪੋਲੀਟੀਕਲ ਲੋਕਾਂ ਦਾ ਫਿਰ ਦੋਸ਼ ਹੈ ਜਿਸ।